ਮੈਂ ਸ਼ੇਰੇ ਪੰਜਾਬ ਸਿੰਘ ਕਾਹਲੋਂ। ਅੱਜ ਮੈਂ ਬੇਨਤੀ ਕਰਨਾ ਚਾਹੁੰਦਾ ਸਾਰੇ ਬਟਾਲੇ ਦੇ ਸ਼ਹਿਰ ਵਾਸੀਆਂ ਨੂੰ, ਮੈਂ ਤੁਹਾਨੂੰ ਬਟਾਲੇ ਦੇ MLA ਸ਼ੈਰੀ ਕਲਸੀ, ਜੋ ਮੇਰਾ 20 ਸਾਲ ਪੁਰਾਣਾ ਯਾਰ ਸੀ, ਅੱਜ ਉਹਦੀ ਕਰਤੂਤ ਦੱਸਣ ਲੱਗਾ। ਧਰਮਪੁਰਾ ਕਲੋਨੀ ਦੇ ਵਿੱਚ 68 ਮਰਲੇ ਜਗ੍ਹਾ ਜਿਹੜੀ ਸੀ, ਪਿਛਲੇ 40-50 ਸਾਲ ਤੋਂ ਤੇ ਆਪਣੇ ਗੁਰਦੁਆਰਾ ਸਾਹਿਬ ਨੂੰ ਧਾਰਮਿਕ ਸਥਾਨ ਵਾਸਤੇ ਅਲਾਟ ਹੋਈ ਸੀ। ਤੇ ਸ਼ੁਰੂ ਤੋਂ ਸਾਡੀ ਕਲੋਨੀ ਦੀ ਇਹ ਮੰਗ ਰਹੀ ਆ ਕਿ ਇਹ ਜਗ੍ਹਾ ਜਿਹੜੀ ਆ ਗੁਰਦੁਆਰਾ ਸਾਹਿਬ ਵਾਸਤੇ ਦਿੱਤੀ ਜਾਵੇ। ਤੇ ਸ਼ੈਰੀ ਕਲਸੀ, ਜਿਹਨੇ 50 ਵਾਰੀ ਸਾਡੀ ਕਲੋਨੀ 'ਚ ਆਣ ਕੇ ਲੋਕਾਂ ਨਾਲ ਵਾਅਦਾ ਕੀਤਾ ਸੀ ਕਿ ਮੈਂ ਇੱਥੇ ਗੁਰਦੁਆਰਾ ਸਾਹਿਬ ਬਣਾਵਾਂਗਾ ਤੇ ਗੁਰਦੁਆਰਾ ਸਾਹਿਬ ਬਣੂਗਾ। ਹੁਣ ਗੁਰਦੁਆਰਾ ਸਾਹਿਬ ਬਣਾਉਣ ਦੀ ਬਜਾਏ ਸ਼ੈਰੀ ਕਲਸੀ ਧੱਕੇ ਨਾਲ ਉਹ ਜਗ੍ਹਾ ਵੇਚ ਕੇ ਪੈਸੇ ਵੱਟ ਕੇ ਆਪਣੀ ਜੇਬ 'ਚ ਪਾਉਣਾ ਚਾਹੁੰਦਾ ਆ ਤੇ ਸਰਕਾਰ ਨੂੰ ਵੀ ਚੂਨਾ ਲਾਉਣਾ ਚਾਹੁੰਦਾ। ਅੱਜ ਸਾਡੀ ਸਾਰੀ ਕਲੋਨੀ ਨੂੰ ਗ੍ਰਿਫਤਾਰ ਕੀਤਾ ਗਿਆ, ਜਿਹਦੇ ਵਿੱਚ ਲੇਡੀਜ਼ ਵੀ ਤੁਸੀਂ ਵੇਖ ਸਕਦੇ ਹੋ। ਪੁਲਿਸ, ਕੋਈ ਮਹਿਲਾ ਪੁਲਿਸ ਨਾਲ ਨਹੀਂ ਭੇਜੀ। ਸਰਕਾਰ ਦੇ ਕਾਨੂੰਨ ਦੀ ਧੱਜੀਆਂ ਉਡਾ ਕੇ ਰੱਖ ਦਿੱਤੀਆਂ ਨੇ ਸ਼ੈਰੀ ਕਲਸੀ ਨੇ ਤੇ ਨਰੇਸ਼ ਗੋਇਲ ਨੇ। ਅੱਜ ਤੂੰ ਮੇਰੀ ਮਾਂ ਨੂੰ ਜਿਹੜਾ ਥਾਣੇ ਖੜਿਆ ਨਾ, ਤੈਨੂੰ ਭੱਜਦਿਆਂ ਨੂੰ ਵਾਹਣ ਮੈਂ ਤੈਨੂੰ ਇੱਕੋ ਜਿਹਾ ਕਰਾਂਗਾ। ਤੇਰੇ ਨਾਲ ਵਾਅਦਾ ਕਰਦਾ, ਪੂਰੇ ਬਟਾਲੇ ਸ਼ਹਿਰ ਨਾਲ ਵਾਅਦਾ ਕਰਦਾ। ਮੇਰੀ ਮਾਂ ਅੱਜ ਪਹਿਲੀ ਵਾਰੀ ਥਾਣੇ ਚੱਲੀ ਹੈ ਤੇਰੀ ਗਲਤੀ ਕਰਕੇ, ਤੇ ਤੈਨੂੰ ਮੈਂ ਧੱਕੀਆਂ ਲਵਾ ਕੇ ਤੇਰੀਆਂ ਮੈਂ ਰੱਖ ਦਾਂਗਾ, ਤੈਨੂੰ ਮੈਂ ਰਾਹ ਪਾ ਕੇ ਰੱਖ ਦਾਂਗਾ, ਪਿਓ ਦਾ ਪੁੱਤ ਨਹੀਂ ਜੇ ਤੇਰੇ ਮੈਂ ਨੱਕ ਥਾਣੀ ਲਕੀਰਾਂ ਨਾ ਕਢਾ ਤੀਆਂ ਤੇ ਯਾਦ ਰੱਖੀਂ ਮੇਰੀ ਗੱਲ। ਲੈ ਜਾ ਤੇ ਚਾੜ੍ਹ ਦੇ ਮੈਨੂੰ ਫਾਂਸੀ, ਜਿਹੜੇ ਕਾਨੂੰਨ ਦੇ ਦਾਇਰੇ ਚੜ੍ਹਦੀ ਚਾੜ੍ਹ ਦੇ। ਆਪਣੇ ਮਹੱਲੇ, ਆਪਣੀ ਕਲੋਨੀ ਵਾਸਤੇ ਮੈਂ ਖੜਾ ਆ। ਲੁਟੇਰਾ ਸ਼ੈਰੀ ਕਲਸੀ ਮੁਰਦਾਬਾਦ। ਚੋਰ ਸ਼ੈਰੀ ਕਲਸੀ ਮੁਰਦਾਬਾਦ। ਚੋਰ ਸ਼ੈਰੀ ਕਲਸੀ ਮੁਰਦਾਬਾਦ। ਡਾਕੂ ਸ਼ੈਰੀ ਕਲਸੀ ਮੁਰਦਾਬਾਦ। ਉਤਰੋ ਸਾਰੇ।